ਨੱਕ ਦਾ ਮਾਸ ਵੱਧ ਜਾਂਦਾ।
ਹਾਂਜੀ।
ਲੋਕ ਭਾਜੀ 10-10 ਸਾਲ ਤੱਕ ਐਂਟੀਬਾਇਓਟਿਕਸ ਲਈ ਜਾਂਦੇ ਆ, ਹਨਾ, ਛਿੱਕਾਂ ਹਟ ਜਾਂਦੀਆਂ, ਫਿਰ ਉਹ ਇੱਕ ਛੋਟੀ ਜਿਹੀ ਗੋਲੀ ਆ ਉਹ ਲੈਂਦੇ ਆ ਜਿਹਨਾਂ ਨੂੰ ਨੀਂਦ ਬਹੁਤ ਆਉਂਦੀ ਆ।
ਹਾਂਜੀ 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 ਹਾਂਜੀ। ਉਹ I think levocetirizine, whatever.
ਚਲੋ ਜਿਹੜੀ ਵੀ ਆ ਉਹ, ਹਾਂਜੀ, ਜਿਹੜੀ ਵੀ ਹੋਊਗੀ, ਮੈਂ ਉਹ ਕਿਸੇ ਚੀਜ਼ ਨੂੰ ਮਾੜਾ ਨਹੀਂ ਕਹਿੰਦਾ, ਕਿਸੇ ਵੀ ਪੈਥੀ ਨੂੰ ਮਾੜਾ ਨਹੀਂ ਕਹਿੰਦਾ, ਪਰ ਉਹ 10 ਸਾਲ ਜਾਂ 1.5 ਸਾਲ, 2 ਸਾਲ, 3 ਸਾਲ ਕਈ ਰੋਗ ਇਸ ਚੀਜ਼ ਨਾਲ ਜੂਝਦੇ ਰਹਿੰਦੇ ਆ।
ਹਾਂ, ਠੀਕ ਹੈ, ਠੀਕ ਹੈ। ਅੱਛਾ। ਹਾਂਜੀ ਹਾਂਜੀ
ਪਰ ਜਦੋਂ ਉਹ ਆਯੁਰਵੇਦ ਚ ਆਉਂਦੇ ਆ ਤਾਂ ਉਹ 2-3 ਮਹੀਨੇ 'ਚ ਠੀਕ ਹੀ ਹੋ ਜਾਂਦੇ ਆ।
ਹਾਂਜੀ।
ਹੁਣ ਤੁਸੀਂ ਦੱਸੋ, ਜਿਹਨੇ ਐਵਰੇਜ ਲਾ ਲਿਆ, ਚਲੋ 10 ਸਾਲ ਨਹੀਂ ਅਸੀਂ ਕਹਿੰਦੇ, 5 ਸਾਲ ਲਾ ਲਓ, ਜੇ 5 ਸਾਲ ਕਿਸੇ ਨੇ ਐਂਟੀਬਾਇਓਟਿਕਸ 10-10 ਹਜ਼ਾਰ ਦੀਆਂ, 5-5 ਹਜ਼ਾਰ ਦੀਆਂ ਦਵਾਈਆਂ ਖਾ ਲਈਆਂ, ਉਸ ਤੋਂ ਬਾਅਦ 3 ਮਹੀਨੇ 'ਚ ਜੇ ਉਹ ਕਿਉਰ ਹੁੰਦਾ, ਹੁਣ ਤੁਸੀਂ ਆਪ ਫੈਸਲਾ ਕਰੋ ਕਿ ਫਾਸਟ ਕਿਹੜੀ ਚੀਜ਼ ਆ,
ਹੂੰ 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 ਹੂੰ। ਰਾਈਟ ਰਾਈਟ ਰਾਈਟ। ਹੂੰ। ਨਹੀਂ ਨਹੀਂ ਨਹੀਂ, ਬਿਲਕੁਲ ਗੱਲ ਤੁਹਾਡੀ ਸਹੀ ਹੈ ਇਹ, ਬਿਲਕੁਲ, ਹਾਂ।
ਹਨਾ ਜੀ? ਜੇ ਲੌਜੀਕਲੀ ਦੇਖਿਆ ਜਾਵੇ, ਹੁਣ ਬੀਪੀ ਆ ਭਾਜੀ, ਬੀਪੀ ਦੀ ਲੋਕ ਪੱਕੀ ਗੋਲੀ, ਮੰਨ ਲਓ ਇੰਨੀ ਕੰਡੀਸ਼ਨਿੰਗ ਹੋ ਗਈ ਆ ਕਿ ਪੱਕੀ ਗੋਲੀ ਸਵੇਰੇ ਉੱਠ ਕੇ ਖਾਣੀ ਆ, ਨਹੀਂ ਤਾਂ ਸਾਨੂੰ ਖਰੇ ਕੀ ਹੋ ਜਾਣਾ, ਹਨਾ?
ਲੌਜੀਕਲੀ। ਹੂੰ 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 ਹੂੰ।
ਤਾਂ ਆਯੁਰਵੈਦ ਬੀਪੀ ਨੂੰ ਕੋਈ ਚੀਜ਼ ਹੀ ਨਹੀਂ ਮੰਨਦਾ ਭਾਜੀ।
ਬਿਲਕੁਲ ਬਿਲਕੁਲ।